ਜਿਹੜਾ ਜਾਣ ਬੁੱਝ ਕੇ ਸੋਚ ਸਮਝ ਕੇ ਉਲਟ ਪਾਸੇ ਤੁਰਿਆ ਹੋਇਆ ਸਾਰੇ ਬਹਿਣ ਦੇ ਔਰਤ ਤੁਰਿਆ ਹੋਇਆ ਸਾਰੇ ਪਾਸੇ ਕੱਲੇ ਸਕੂਲ ਦਾ ਮਾਮਲਾ ਨਹੀਂ ਇਹ ਗੱਲਾਂ ਮੈਥੋਂ ਪਹਿਲਾਂ ਵਾਲੇ ਬੁਲਾ ਰਹੇ ਨੇ ਕੀਤੀਆਂ ਮੈਂ ਵੀ ਸਭ ਤੋਂ ਪਹਿਲਾਂ ਉਹਨਾਂ ਬੱਚਿਆਂ ਨੂੰ ਵੀ ਵਧਾਈ ਦੇਵਾਂਗਾ ਜਿਨ੍ਹਾਂ ਬੱਚਿਆਂ ਨੇ ਮਿਹਨਤ ਕੀਤੀ ਹੈ ਮਿਹਨਤ ਆ ਹਮੇਸ਼ਾ ਕੋਈ ਲਕੋਰ ਹੀ ਸਕਦਾ ਮਿਹਨਤ ਨੂੰ ਫਲ ਮਿਲਦਾ ਹੁੰਦਾ ਉਹਨਾਂ ਨੂੰ ਫਲ ਮਿਲਿਆ ਇਸ ਗੱਲੋਂ ਬੱਚੇ ਵਧਾਈ ਦੇ ਪਾਤਰ ਹੈ ਤੇ ਨਾਲ ਹੀ ਉਹ ਟੀਚਰ ਜਿਨ੍ਹਾਂ ਨੇ ਜਿਹੋ ਜੇ ਮਾਹੌਲ ਦੇ ਵਿੱਚ ਕੱਲਾ ਤੋਂ ਇੰਨਾ ਕੁ ਕੋਈ 2 2.5 ਮਹੀਨਿਆਂ ਦਾ ਜਾਂ ਜਨਵਰੀ ਤੋਂ ਜਿਹੜਾ ਘੋੜ ਚੱਲਿਆ ਉਦੋਂ ਦਾ ਮਾਹੌਲ ਨਹੀਂ ਇਹ ਕੱਲਾ ਅਸਲ ਵਿੱਚ ਇਹਨਾਂ ਨੂੰ ਤਾਂ ਕਾਫੀ ਸਮੇਂ ਤੋਂ ਉਸ ਮਾਹੌਲ ਨਾਲ ਵੀ ਟੱਕਰ ਲੈਣੀ ਪਈ ਐ ਤੇ ਉਦੋਂ ਤੋਂ ਲੈ ਕੇ ਇਸ ਕੱਲੋਂ ਵੀ ਬਧਾਈ ਦੇ ਪਾਤਰ ਐ ਤੇ ਇਹਨਾਂ ਦਾ ਤਜਰਬਾ ਸਾਹਮਣੇ ਆਇਆ ਸਾਰਿਆਂ ਦੇ ਵੀ ਇਹਨੇ ਤਣਾਅ ਭਰੇ ਮਾਹੌਲ ਦੇ ਵਿੱਚ ਵੀ ਜੋ ਇਹਨਾਂ ਨੇ ਮਿਹਨਤ ਕੀਤੀ ਉਹ ਆਪਦਾ ਮਿਸ਼ਨ ਉਹਦੇ ਨਹੀਂ ਫਰਕ ਪੈਣ ਦਿੱਤਾ ਉਹ ਸਾਰੀ ਕਾਰਗੁਜ਼ਾਰੀ ਸਭ ਦੇ ਸਾਹਮਣੇ ਐ ਵੀ ਪਿਛਲੀ ਜਨਵਰੀ ਤੋਂ ਲੈ ਕੇ ਤਾਂ ਫਿਰ ਇਹ ਜਣੀ ਤਣਾਅਪੂਰਨ ਮਾਹੌਲ ਤੇਜ ਹੋਇਆ ਬਈ ਉਹ ਸਾਰੇ ਘਟਨਾਕਰਮ ਦੇ ਵਿੱਚ ਦੀ ਆਪਾਂ ਸਾਰੇ ਨੰਗੇ ਆ ਵੀ ਉਧਰ ਸੋਚ ਸਮਝ ਕੇ ਸਵੇਤ ਮੈਨੇਜਮੈਂਟ ਨੇ ਉਹਨਾਂ ਦੇ ਨਾਲ ਸਾਥ ਦਿੰਦਾ ਹੋਇਆ ਜ਼ਿਲ੍ਹਾ ਪ੍ਰਸ਼ਾਸਨ ਤੇ ਕੁਝ ਜਿਹੜੇ ਉਹਦੇ ਪਿੰਡਾਂ ਦੇ ਵਿੱਚੋਂ ਜਿਹੜੇ ਕਹਿੰਦੇ ਆਪਾਂ ਕਹਿੰਦੇ ਘੜਾ ਮਾ ਚੌਧਰੀ ਜਿਨ੍ਹਾਂ ਨੂੰ ਚੰਗਾ ਭਾਉਂਦਾ ਹੀ ਨਹੀਂ ਹੁੰਦਾ ਉਹਨਾਂ ਨੇ ਹਵੇਸ਼ਾ ਹੀ ਜਿੰਨਾ ਮਰਜ਼ੀ ਚੰਗਾ ਕਰ ਲਓ ਉਹਦੇ ਚ ਨੁਕਤਾ ਚ ਨਹੀਂ ਕਰਨੀ ਆ ਉਹ ਇਹ ਜੇ ਲੋਕ ਉਹਨਾਂ ਨੇ ਲਗਾਤਾਰ ਆਪਦਾ ਉਹ ਉਹਨਾਂ ਨੇ ਆਪਦਾ ਦੂਜੇ ਨੰਬਰ ਦਾ ਵਰਤਾਰਾ ਵੀ ਜਾਰੀ ਰੱਖਿਆ ਤੇ ਹਲੇ ਵੀ ਜਾਰੀ ਹੈ ਹੁਣ ਅਸੀਂ ਪੁੱਛਣਾ ਚਾਹੁੰਦੇ ਆ ਜਿਹੜੇ ਉਹ ਵੀਰ ਵੀ ਜ਼ਿਲ੍ਹਾ ਪ੍ਰਸ਼ਾਸਨ ਵੀ ਤੇ ਹੋਰ ਸਾਰੇ ਉਹ ਬੋਲੀ ਬੋਲਣ ਵਾਲੇ ਜਿਹੜੇ ਕਹਿੰਦੇ ਸੀ ਉਹਨਾਂ ਟੀਚਰਾਂ ਨੂੰ ਵੀ ਇਹ ਤਾਂ ਅਯੋਗ ਟੀਚਰ ਐ ਹੁਣ ਜਿਹੜੇ ਯੋਗ ਟੀਚਰ ਸੀ ਉਹਨਾਂ ਦੇ ਮੁਕਾਬਲੇ ਲਿਆਓ ਉਸ ਤੋਂ ਫਿਰ ਆ ਹਕੀਕਤ ਪਈ ਐ ਸਾਹਮਣੇ ਅਸੀਂ ਉਦੋਂ ਵੀ ਕਹਿੰਦੇ ਰਹੇ ਆ ਵੀ ਉਹ ਜੋ ਮਰਜੀ ਕਹੀ ਜਾਣ ਸੱਚ ਨੂੰ ਕੋਈ ਲੁਕੋ ਨਹੀਂ ਸਕਦਾ ਤੁਹਾਡੀ ਮਿਹਨਤ ਨੂੰ ਫਲ ਮਿਲਣਾ ਹੀ ਮਿਲਣਾ ਹੀ ਕਿਉਂਕਿ ਤਜਰਬਾ ਆਪਣੇ ਆਪ ਦੇ ਵਿੱਚ ਕਿਤਾਬੀ ਪੜ੍ਹਾਈ ਇਕੱਲੀ ਨਹੀਂ ਕੰਮ ਕਰਦੀ ਜਿੰਨੇ ਮਰਜ਼ੀ ਕਿਤਾਬਾਂ ਪੜੀਆਂ ਹੋਣ ਇਕੱਲੀ ਪੜ੍ਹਾਈ ਕੰਮ ਨਹੀਂ ਕਰਦੀ ਜੇ ਉਹਨਾਂ ਦਾ ਫੀਲਡ ਦਾ ਤਜਰਬਾ ਨਹੀਂ ਅੱਜ ਵੀ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਜਿਹੜੇ ਮਾਜੀ ਟੀਚਰਾਂ ਨੂੰ ਇਹਨਾਂ ਦੇ ਮੁਕਾਬਲੇ ਲਾਇਆ ਹੋਣ ਜਿਨ੍ਹਾਂ ਦਾ ਤਜਰਬਾ ਹੋ ਗਿਆ ਤੇ ਜਿਨ੍ਹਾਂ ਨੇ ਲਗਨ ਨਾਲ ਇਹ ਕੰਮ ਕਰ ਰਹੇ ਆ ਮੈਂ ਕਹਾਂ ਜਿਨ੍ਹਾਂ ਕੋਲੇ ਇਹਨਾਂ ਨਾਲੋਂ ਦੁੱਗਣਾ ਤੇ ਗੁਣਵਾਂ ਡਿਗਰੀਆਂ ਹੋਣ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ ਅੱਜ ਸਾਨੂੰ ਇਹਨਾਂ ਗੱਲਾਂ ਤੇ ਇਹਨਾਂ ਦੇ ਤਜਰਬੇ ਤੇ ਮਾਣ ਆਇਆ ਅਸੀਂ ਤਜਰਬਾ ਹੰਡਾਇਆ ਹੋਇਆ ਪਿੰਡਾਂ ਦੇ ਅੰਦਰ ਸਿੱਖਿਆ ਦੇ ਖੇਤਰ 'ਚ ਦੇਖ ਲਓ ਇਹ ਇਹਨਾਂ ਨਾਲ ਜੁੜਦੀ ਗੱਲ ਆ ਪੁਰਾਣਿਆਂ ਦੇ ਹਵਕਾ ਨਾਲ ਦੇਖ ਲਓ ਪੁਰਾਣੀ ਪੜ੍ਹਾਈ ਦਾ ਜੋੜ ਕੇ ਦੇਖ ਲਓ ਜਦੋਂ ਘਰੋਂ ਬੋਰਗਾਂ ਲਿਆ ਕੇ ਜਾਂ ਤੱਪੜਾਂ ਤੇ ਬਹਿ ਕੇ ਸਾਡੇ ਬੱਚੇ ਪੜ੍ਹਨ ਵਾਲੇ ਅਜੋ ਵੱਡੇ ਵੱਡੇ ਅ fırsਰ ਬਣੇ ਹੋਏ ਐ ਤੇ ਉਹ ਪੜਾਉਣ ਵਾਲੇ ਟੀਚਰ ਸਧਾਰਨ ਭਾਸ਼ਾ ਦੇ ਵਿੱਚ ਸਾਨੂੰ ਇੰਨਾ ਉਹ ਗਿਆਨ ਬਣਦੇ ਸੀ ਕਿ ਉਹਨਾਂ ਦੀਆਂ ਦਿੱਤੀਆਂ ਹੋਈਆਂ ਧਾਰਨਾ ਹਜੇ ਵੀ ਉਹ ਦਿਮਾਗਾਂ ਦੇ ਵਿੱਚੋਂ ਨਿਕਲ ਨਹੀਂ ਸਕਦੀਆਂ ਸਾਰੀ ਉਮਰ ਇਹ ਤਜਰਬੇ ਦੀ ਗੱਲ ਹੁੰਦੀ ਐ ਇਸੇ ਕਰਕੇ ਕਹਾਵਤਾਂ ਇੱਥੇ ਵੀ ਉਹਨਾਂ ਸਮਿਆਂ ਦੇ ਵਿੱਚ ਤਿੰਨ ਪੜਿਆ ਫਟਵਾਰੀ ਲੱਗ ਜਾਂਦਾ ਸੀ ਪਟਵਾਰੀ ਦਾ ਹਿਸਾਬ ਕਿਤਾਬ ਦਾ ਮਾਮਲਾ ਗਿਣਤੀ ਮਿੰਤੀ ਦਾ ਮਾਮਲਾ ਜ਼ਮੀਨਾਂ ਦਾ ਮਾਮਲਾ ਜਿਹੜੀ ਮਾਲ ਦਾ ਸਾਰ ਰਿਕਾਰਡ ਦਾ ਮਾਮਲਾ ਆਪਣੇ ਆਪ ਨੂੰ ਸਭਾ ਨੂੰ ਪਕਾ ਪੰਜਾਬੀ ਲੋਕ ਪਿੰਡਾਂ ਵਾਲੇ ਲੋਕ ਪਟਵਾਰੀ ਨੂੰ ਜ਼ਮੀਨ ਦੀ ਨਾਨੇ ਕਹਿੰਦੇ ਆ ਤੇ ਜੇ ਉਹ ਤੰਨੇ بڑے ਪਟਵਾਰੀ ਲੱਗ ਜਾਂਦਾ ਸੀ ਇਹਦਾ ਮਤਲਬ ਤਜਰਬੇ ਦਾ ਮਾਮਲਾ ਹੈ ਅੱਜ ਵੀ ਇਹ ਤਜਰਬਾ ਸਾਰਿਆਂ ਦੇ ਸਾਹਮਣੇ ਆ ਤੇ ਸਾਨੂੰ ਮਾਣਾ ਸੀ ਕਹਿ ਸਕਦੇ ਆ ਠੋਕੇ ਅੱਜ ਜਿਹੜੇ ਕਹਿੰਦੇ ਤੁਸੀਂ ਗਲਤ ਪਾਸੇ ਖੜੇ ਹੋ। ਸਾਨੂੰ ਗੁੰਮਰਾਹ ਕੀਤਾ ਹੋਇਆ ਟੀਚਰਾਂ ਨੇ ਡੀਸੀ ਬਿਆਨ ਦਿੰਦਾ ਰਿਹਾ ਹੈ ਬਠਿੰਡੇ ਦਾ। ਡੀਸੀ ਸਾਹਬ ਗਮਰਾਹ ਸਾਨੂੰ ਕੀਤਾ ਹੋਇਆ ਉਪਰਸ਼ਟ ਮੈਨੇਜਮੈਂਟ ਨੇ। ਅੱਜ ਤੱਕ ਬਾ ਸਾਹਮਣੇ ਪਿਆ ਹੈ। ਤੇ ਨਾਲੋਂ ਨਾਲ ਇੱਥੋਂ ਦੀ ਆਪ ਸਰਕਾਰ ਦੇ ਵੀ ਸੋਚਣ ਦਾ ਸਵਾਲ ਖੜਾ ਹੋ ਗਿਆ ਉਹਨਾਂ ਨੇ ਜਿਹੜੇ ਆਪਦੇ ਐਮੀਨੈਂਸ ਸਕੂਲ ਬਣਾਏ ਆ ਜਿਨ੍ਹਾਂ ਤੇ ਸਾਰਾ ਜ਼ੋਰ ਲੱਗਿਆ ਆਪਾਂ ਆਪਦੀ ਪਾਰਟੀ ਦਾ ਉਹਨਾਂ ਦਾ ਰਿਜ਼ਲਟ ਵੀ ਸਾਹਮਣੇ ਪਿਆ ਪਿਛਲੇ ਦਿਨੀ ਖਬਰਾਂ ਛਪੀਆਂ ਮੈਟ ਦੇ ਵਿੱਚ ਐਮੀਨੈਂਸ ਸਕੂਲਾਂ ਦੇ ਸਿਰਫ ਦੋ ਬੱਚੇ ਸੈਂਕੜਿਆਂ 'ਚੋਂ ਦੋ ਬੱਚੇ ਆਏ ਆ ਤੇ ਇੱਧਰ ਐਨੇ ਰੌਲੇ ਦੇ باوجود ਚੌਕੇ ਆਦਰਸ਼ ਸਕੂਲ ਦਾ ਮਾਮਲਾ ਅੱਜ ਇੱਕ ਰੌਸ਼ਨ ਬਣਿਆ ਹੋਇਆ ਪਹਿਲਾਂ ਵੀ ਪੋਸਟਰ ਪਾਈਆਂ ਪਰ ਇਹਦੇ ਬਾਵਜੂਦ ਕਮਾਲ ਦੀ ਗੱਲ ਇਹ ਦੇਖੋ ਬਾਈ ਨੇ ਮੈਨੂੰ ਦੱਸੀ ਵੀ ਜਦੋਂ ਡਿੱਖਾ ਵਾਲੀ ਬੱਚੀ ਦਾ ਰਿਜ਼ਲਟ ਆਇਆ ਇੱਥੋਂ ਹਜੇ ਵੀ ਇੱਕ ਘੜਮ ਚੌਧਰੀ ਇਹ ਕਹਿੰਦਾ ਦੇਖੋ ਨਵੇਂ ਟੀਚਰਾਂ ਦਾ ਕੀ ਕਮਾਲ ਹੈ ਜਮੇਂ ਸਿਰ ਪੈਰ ਨਹੀਂ ਕੋਈ ਵੀ ਨਵੇਂ ਟੀਚਰਾਂ ਨੇ ਦੱਸੋ ਕੀਤਾ ਕੀ ਹੈ ਇਹਦੇ ਵਿੱਚ ਤੋ ਆਏ ਜਿਹੜੇ ਉਹ ਉਹ ਲੋਕ ਵੀ ਹਟ ਨਹੀਂ ਸਕਦੇ ਕਿਉਂਕਿ ਕਿਤਾ ਉਹ ਗੱਲ ਆ ਇੱਕ ਪਾਣੀ ਸੁਣਦੇ ਹੁੰਦੇ ਇੱਕ ਕਹਾਣੀ ਆ ਤਵਾਰੀਖ ਚ ਬਿਕੁਟ ਠੁਮਹਾ ਤਰਿਆ ਜਾਂਦਾ ਸੀ ਪਾਣੀ ਚ ਡੁੱਬਿਆ ਹੋਇਆ ਭਲਾ ਪੁਰਸ਼ ਕੋਲ ਦੀ ਜਾਂਦਾ ਸੀ ਉਹਨੇ ਹੱਥ ਪਾਇਆ ਉਹਨੂੰ ਠੁਹੇ ਨੂੰ ਬਾਹਰ ਕੱਢ ਲਿਆ ਵੀ ਮੈਂ ਬਚਾਵਾਂ ਜਦੋਂ ਠੁਹੇ ਨੂੰ ਮਾਰੀ ਸੁਰਤ ਆਈ ਉਹਨੇ ਡੰਗ ਮਾਰਿਆ ਹੱਥ ਤੇ ਉਹਨੇ ਡੰਗ ਮਾਰਿਆ ਠੂਹਾ ਫੇਰ ਵਿੱਚ ਡੁੱਬ ਪਿਆ ਦੋ ਤਿੰਨ ਵਾਰ ਆਏ ਹੋਇਆ ਉਨੇ ਪਰਕਰਸ਼ ਵਰਗਾ ਖੜਾ ਕੇ ਕਹਿੰਦਾ ਤੂੰ ਭਲਿਆ ਮਾਨਸਾ ਤੇਰੇ ਹੱਥ ਦਿਮਾਗ ਖਰਾਵਾ ਤੇਰੇ ਡੰਗ ਮਾਰਦਾ ਤੂੰ ਇਹਨੂੰ ਬਚਾਉਣ ਦਾ ਯਤਨ ਕਰਨਾ ਉਹ ਕਹਿੰਦਾ ਨਹੀਂ ਮੇਰਾ ਕੰਮ ਭੱਲਾ ਕਰਨਾ ਮੈਂ ਆਪਦੀ ਆਦਤ ਕੋ ਛੱਡਾ ਇਹ ਜੇ ਡੰਗ ਮਾਰਦੀ ਆਪਦੀ ਆਦਤ ਨਹੀਂ ਛੱਡਦਾ ਸੋ ਉਹਨਾਂ ਨੇ ਵੀ ਆਪਦੀ ਆਦਤ ਡੰਗ ਮਾਰਨ ਵਾਲੀ ਨਹੀਂ ਛੱਡਣੀ ਇਹ ਸਾਨੂੰ ਸਾਫ਼ ਹੋਣਾ ਚਾਹੀਦਾ ਕਿਸੇ ਖੇਤਰ ਚ ਦੇਖ ਲਓ ਪਿੰਡਾਂ ਦੇ ਵਿੱਚ ਜਿਨ੍ਹਾਂ ਨੂੰ ਇਹਨਾਂ ਨੇ ਕੋਲ ਨੀਤੀਆਂ ਤੇ ਪਿੰਡ ਵਾਲੇ ਡਾਕਟਰ ਸਾਡੇ ਉਹਨਾਂ ਨੂੰ ਝੋਲਾ ਸ਼ਾਪ ਕਹਿ ਕੇ ਬਦਨਾਮ ਕੀਤਾ ਹੋਇਆ ਹੈ ਤੇ ਸਾਡੇ ਕੋਲੇ ਤਜਰਬੇ ਪਏ ਆ ਜਿਹੜੇ ਪਿੰਡੂ ਡਾਕਟਰ ਸਾਡੇ ਆਪਦੇ ਤਜਰਬੇ ਦੇ ਆਧਾਰ ਤੇ 40 40 ਸਾਲ ਹੋ ਗਏ ਸਾਡਾ ਇਲਾਜ ਕਰਦੇ ਉਹਨੂੰ ਕਈ ਵਾਰਾਂ ਪੀਜੀਆਈ ਤੋਂ ũੜੇ ਹੋਏ ਮਰੀਜ਼ਾਂ ਦਾ ਉਹ ਇਲਾਜ ਕਰ ਦਿੰਦੇ ਆ ਕੀ ਬਣਿਆ ਇਹਦਾ ਮਤਲਬ ਕਿ ਅਸਲ ਵਿੱਚ ਜਿਹੜਾ ਆਹ ਜ਼ਿੰਦਗੀ ਦਾ ਤਜਰਬਾ ਹੈ ਇਹ ਸਭ ਤੋਂ ਬੁਢੇ ਆ ਤੇ ਇਹ ਤਾਂ ਤਜਰਬਾ ਇਹਨਾਂ ਟੀਚਰਾਂ ਕੋਲ ਹੈ ਇਹਨਾਂ ਨੇ ਤਜਰਬਾ ਹੋਣ ਕਰਕੇ ਪੈਰ ਪੈਰ ਤੇ ਘੋਲ ਲੜਦਿਆਂ ਹੋયા ਪ੍ਰਸ਼ਾਸਨ ਦੀ ਮੈਨੇਜਮੈਂਟ ਦੀ ਹਰ ਗੱਲ ਨੂੰ ਗੁੱਝਾ ਵੀ ਇੱਥੇ ਸਾਨੂੰ ਬਦਨਾਮ ਕਰਕੇ ਬੱਚਿਆਂ ਦਾ ਨੁਕਸਾਨ ਕਰਕੇ ਇਹ ਸਮੇਤ ਸਕੂਲ ਨੂੰ ਵੀ ਬਦਨਾਮ ਕਰਨਾ ਚਾਹੁੰਦੇ ਆ ਟੀਚਰਾਂ ਨੂੰ ਬਦਨਾਮ ਕਰਨਾ ਚਾਹੁੰਦੇ ਆ ਉਹ ਚਾਹੇ ਉਹ ਤੋਂ ਪਹਿਲਾਂ ਕਿਤਾਬਾਂ ਕਾਪੀਆਂ ਤੋਂ ਸ਼ੁਰੂ ਕਰ ਲਈਏ ਗੱਲ ਤੇ ਖਾਸ ਕਰਕੇ ਜਦੋਂ ਪੇਪਰਾਂ ਦੇ ਦਿਨ ਜਮਾ ਨੰਗੀ ਚਿੱਟੀ ਸਿੱਧੀ ਮਿਸਾਲ ਸੀ ਉਹ ਪੇਪਰਾਂ ਦੇ ਦਿਨ ਕਿਉਂ ਘਟਾਏ ਗਈ ਜੇ ਟੀਚਰਾਂ ਨੂੰ ਹੋ ਲੋ ਜਿਹੜੇ ਕਹਿੰਦੇ ਆ ਬੱਚਿਆਂ ਦੇ ਹਿੱਤ ਦਾ ਫਿਕਰ ਨਾ ਹੁੰਦਾ ਇਹ ਟੀਚਰ ਲੜ ਕੇ ਪੇਪਰਾਂ ਦੀ ਡੇਟ ਕਿਉਂ ਗਾਹ ਕਰਾਉਂਦੇ ਪਹਿਲਾਂ ਵੀ ਲਗਨ ਨਾਲ ਪੜਾਇਆ ਹੋਰ ਸਮਾਂ ਮਿਲ ਗਿਆ ਉਸ ਤਣਾਪੂਰ ਮਾਹੌਲ ਦੇ ਵਿੱਚ ਫੇਰ ਵੀ ਉਹਨਾਂ ਨੇ ਐਨੀ ਜਿਹਨੂੰ ਕਹਨੇ ਹੱਡ ਭਨ ਵੀ ਮਿਹਨਤ ਕਰਕੇ ਦਿਨ ਰਾਤ ਇੱਕ ਕਰਕੇ ਇੱਧਰ ਵੀ ਘੋਰ ਜਾਰੀ ਰੱਖਿਆ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਹੀਂ ਹੋਣ ਦਿੱਤਾ ਉਹਦਾ ਸਿੱਟਾ ਹੈ ਤੇ ਹੁਣ ਜਿਹੜੇ ਉਹ ਵੀਰ ਉਹ ਬੋਲਦੇ ਆ ਉਹ ਠੂਹੇ ਵਾਲੇ ਪਾਸੇ ਆ ਉਹਦਾ ਅੰਦਾਜ਼ਾ ਲਾਉਣ ਜੇ ਭਲਾ ਇੰਨਾ ਟੀਚਰਾਂ ਨੂੰ ਇੰਨਾ ਸਾਡੇ ਬੱਚਿਆਂ ਨੂੰ ਬੜੀਆ ਸਖਾਵਾਂ ਮਾਹੌਲ ਮਿਲਿਆ ਹੁੰਦਾ ਫਿਰ ਉਹ ਕੀ ਤੋਂ ਕੀ ਕਰਦੇ ਇਹਦਾ ਅੰਦਾਜ਼ਾ ਲਾਓ ਜਿਨ੍ਹਾਂ ਨੇ ਇਸ ਹਾਲਤ ਦੇ ਵਿੱਚ ਇਸ ਮਾਹੌਲ ਦੇ ਵਿੱਚ ਅਕ੍ਰਿਸ਼ਮਾ ਕਰਕੇ ਦਿਖਾਤਾ ਪਰ ਇਹਦੇ باوجود ਵੀ ਕਿਉਂਕਿ ਅਸਲ ਵਿੱਚ ਮੈਨੂੰ ਲੱਗਦਾ ਸਾਨੂੰ ਭੁਲੇਖੇ ਚ ਨਹੀਂ ਰਹਿਣਾ ਚਾਹੀਦਾ ਸਰਕਾਰ ਆ ਪ੍ਰਸ਼ਾਸਨ ਆ ਉਹ ਲੋਕਾਂ ਦੇ ਸਕੇ ਨਹੀਂ ਇਹਦੇ ਚ ਉਹਨਾਂ ਦੀ ਸਾਰੀ ਵਿਆਪਕ ਸਕੀਮ ਪਾਲਸੀ ਨਿਕਲਦੀ ਹੈ ਆ ਹੁਣ ਵੀ ਬਹੁਤ ਦਬਾਅ ਬਣਿਆ ਜਦੋਂ ਦੁਬਾਰੇ ਘੋੜ ਸ਼ੁਰੂ ਕੀਤਾ ਧਰਨਾ ਸ਼ੁਰੂ ਕੀਤਾ ਟੀਚਰਾਂ ਨੇ ਬਾਰ-ਬਾਰ ਪ੍ਰਸ਼ਾਸਨ ਵੱਲੋਂ ਦਬਾਅ ਵੀ ਬਣਾਇਆ ਗਿਆ ਮੰਨਤਾ ਵੀ ਕਰਨ ਵੀ ਜੀ ਹਾਈ ਕੋਰਟ ਦਾ ਹੁਕਮ ਹੈ ਤੁਸੀਂ ਧਰਨਾ ਪਿੱਛੇ ਕਰ ਲਓ ਟੀਚਰਾਂ ਨੇ ਆਪ ਦਾ ਉਹੀ ਦਿਰਨ ਇਰਾਦਾ ਦਿਖਾਉਂਦਿਆਂ ਡਟੇ ਰਹੇ ਉਸ ਗੱਲ ਤੇ ਵੀ ਠੀਕ ਹੈ ਅਸੀਂ ਤਾਂ ਆਪ ਦਾ ਘੋੜ ਲੜਾਂਗੇ ਤੁਸੀਂ ਜੋ ਕਰਨਾ ਕਰ ਲਓ ਤੁਸੀਂ ਪਹਿਲਾਂ ਵੀ ਕੀਤਾ ਸਾਨੂੰ ਜਿਹੜਾ ਤਾਂ ਦਿਖਾ ਦਿਆ ਸਾਡੀ 13 ਮਹੀਨਿਆਂ ਦੀ ਬੱਚੀ ਵੀ ਜਿਹੜਾ ਜਾਇਆਈ ਤੇ ਸਾਡੇ ਹਮਾਇਤ ਕਰਨ ਵਾਲੇ ਸਾਡੇ ਕਿਸਾਨ ਲੀਡਰ ਹਜੇ ਵੀ ਜਿਹੜਾਂ ਚ ਬੈਠੇ ਆ ਅਜ ਤੋਂ ਵੱਧ ਸਾਡਾ ਹੋਰ ਕੀ ਕਰੋਗੇ ਤੁਸੀਂ ਕਰ ਲੋ ਜੋ ਕਰਨਾ ਅਖੀਰ ਨੂੰ ਜਦੋਂ ਉਹਨਾਂ ਨੇ ਕੋਈ ਚਾਰਾ ਨਾ ਚੱਲਿਆ 12 ਤਰੀਕ ਨੂੰ ਸਾਰਾ ਦਿਨ ਸਾਡੀ ਐਸਡੀ ਐਸਡੀ ਆਉਂਦਾ ਬੈਠ ਚੱਲੀ ਸਾਰੀ ਟੀਮ ਬੈਠ ਸੀ ਅਮਰਪਾਲ ਵਿੱਚ ਸੀਗਾ ਉਧਰੋਂ ਉਤਲੇ ਅਧਿਕਾਰੀਆਂ ਨਾਲ ਵੀ ਤੁਸੀਂ ਰਾਹ ਤੇ ਆਓ ਉਹ ਮਜਬੂਰੀ ਵਸ ਨਕਲੀ ਤੌਰ ਤੇ ਐਸਡ ਆਉ ਨੂੰ ਇੱਥੇ ਸਵਾ 5 ਵਜੇ ਆ ਕੇ ਤੁਹਾਡੇ ਨਾਲ ਲਿਖਤੀ ਐਂ ਵੀਡੀਓ ਤੇ ਬੋਲ ਕੇ ਵਾਦਾ ਕਰਨਾ ਪੈ ਗਿਆ ਵੀ ਸਾਰੇ ਦੇ ਸਾਰੇ 72 ਟੀਚਰਾਂ ਨੂੰ ਬਹਾਲ ਕਰਕੇ ਸਕੂਲ ਦੇ ਅੰਦਰ ਲੈ ਕੇ ਜਾਵਾਂਗੇ ਇਹ ਸ਼ਰਧਾ ਉਹਦੇ ਨਹੀਂ ਤਾਂ ਪਹਿਲਾਂ ਸਾਡਾ ਰੇੜਕਾ ਚੱਲਦਾ ਰਿਹਾ ਹੈ ਕਹਿੰਦਾ ਜੀ ਮੈਂ ਕਹਿਆ ਉਹਨਾਂ ਵਿਸ਼ਵਾਸ ਦਿਵਾਇਆ ਉਹਨਾਂ ਨੂੰ ਪਰ 15 ਦਿਨਾਂ ਦੇ ਵਿੱਚ ਅਸੀਂ ਇਹ ਗੱਲ ਕਹਾਂਗੇ ਤੁਹਾਡਾ ਮਸਲਾ ਹੱਲ ਕਰ ਦਾਂਗੇ ਆ ਗੱਲ ਦਿਹਾੜੀ ਰਹੀ ਹੈ ਗੱਲ ਸਾਰਾ ਦਿਨ ਵੀ ਮਸਲਾ ਹੱਲ ਕੀ ਤਾ ਆਧਾਰਨ ਦਿਓ ਸਾਡੀ ਮੰਗ ਹੈ ਵੀ ਤੁਸੀਂ ਠੋਸ ਰੂਪ ਦੇ ਵਿੱਚ ਇਹਨਾਂ ਸ਼ਬਦਾਂ ਚ ਕਹੋ ਜਾ ਕੇ ਵੀ ਕਹਾਂ ਤਰ ਦੇ ਕਹਾਂ ਟੀਚਰ ਬਹਾਲ ਕਰਾਂਗੇ ਕਿਉਂਕਿ ਛਾਰਦਾ ਤੁਸੀਂ ਲਿਸਟ ਚ ਲੈ ਲਏ। ਬੜੇ ਦੂਜੇ ਤਾਂ ਨਾ ਲਿਸਟ ਚ ਹੀ ਨਹੀਂ ਲਏ। ਉਹਨਾਂ ਨੂੰ ਕਿਸੇ ਕੈਟਾਗਰੀ ਦੀ ਲਿਸਟ ਚ ਲੈ ਕੇ ਆਓ। ਐਸਡੀਐਮ ਮੰਨਿਆ ਵੀ ਉਹ ਲਿਸਟ ਜਿਹੜੀ ਆਪਾਂ ਤੁਹਾਨੂੰ ਨਹੀਂ ਦੱਸਣੀ ਉਹ। ਅਸੀਂ ਅਖਿਆ ਵੀ ਅਸੀਂ ਆਏ ਨਹੀਂ ਅਸੀਂ ਤਾਂ ਇਹ ਕਹਾਉਣ ਆਏ। ਸਾਰਾ ਦਿਨ ਇਸ ਗੱਲ ਤੇ ਰੇਡ ਕਾ ਚੱਲਣ ਤੋਂ ਬਾਅਦ ਆਖਰ ਨੂੰ ਉਹਨਾਂ ਨੂੰ ਕਹਿਣਾ ਪਿਆ। ਠੀਕ ਆ ਇੱਕ ਵਾਰੀ ਉਹਨਾਂ ਤੇ ਆਪਾਂ ਵਿਸ਼ਵਾਸ ਕੀਤਾ। ਪਰ ਹੁਣ ਸਾਹਮਣੇ ਆ ਕੇ ਗੱਲ ਉਹਨਾਂ ਦਾ ਵਿਸ਼ਵਾਸ ਘਾਤੋ ਆ ਆਰ ਦੀਓਂ ਸੇ ਫੇਤਰਤਾ ਉਹਨਾਂ ਦੀ ਕਹਿਣਾ ਤੇ ਬੁੱਕਰ ਜਾਣਾ ਉਹਨਾਂ ਵਾਸਤੇ ਕੋਈ ਗੱਲ ਨਹੀਂ ਅੱਡੀ ਤੇ ਘੁੰਮਦੇ ਆਹੋ ਆਪਾਂ ਨੂੰ ਕੋਈ ਰੌਲਾ ਨਹੀਂ ਪਰ ਇਹਦੇ ਬਾਪ ਜੂ ਦਾ ਆਪਾਂ ਜਿਹੜੇ ਆਮ ਲੋਕ ਹਜੇ ਵੀ ਇਹਨਾਂ ਗੱਲਾਂ ਦੇ ਭੁਲੇਖੇ 'ਚ ਬੈਠੇ ਆ ਵੀ ਯਾਰ ਇਹ ਬੜੇ ਅੜੀ ਕਰਦੇ ਆ ਸਾਡੇ ਵਿੱਚੋਂ ਵੀ ਕੁਝ ਟੀਚਰਾਂ ਨੂੰ ਕਹਿੰਦੇ ਰਹੇ ਵੀ ਅੜੀ ਕਰਦੇ ਆ ਇਹ ਬੰਦੇ ਦੀ ਤੇ ਆਪਣੀ ਜਥੇਬੰਦੀ ਤੇ ਜਥੇਬੰਦੀਆਂ ਤੇ ਵੀ ਐ ਤਵੇਂ ਲੱਗਦੇ ਆ ਵੀ ਅਧਿਕਾਰ ਕਰਦੇ ਆ ਪ੍ਰਸ਼ਾਸਨ ਦੀ ਨਹੀਂ ਸੁਣਦੇ ਸਰਕਾਰ ਦੀ ਨਹੀਂ ਸੁਣਦੇ ਉਹਦੇ ਵਿੱਚ ਉਹਨਾਂ ਲੋਕਾਂ ਦਾ ਮੂੰਹ ਬੰਦ ਕਰਨ ਵਾਸਤੇ ਆਪਾਂ ਬਾਰ-ਬਾਰ ਉਹਨਾਂ ਤੇ ਵਿਸ਼ਵਾਸ ਕਰਦੇ ਆ ਤੇ ਉਹ ਬਾਰ-ਬਾਰ ਵਿਸ਼ਵਾਸ ਘਾਤ ਕਰਦੇ ਆ ਐਦੇ ਵਿੱਚ ਵੀ ਹੁਣ ਜਿਹੜੀ ਚਿੱਠੀ ਜਾਰੀ ਕੀਤੀ ਆ ਉਹਨਾਂ ਨੇ ਉਹ ਅਸੀਂ ਵੀ ਪੜ੍ਹੀ ਐ ਉਹਦੇ ਵਿੱਚ ਜੋ ਸ਼ਬਦਾਂ ਵਾਲੀ ਐ ਉਹਦੇ ਖਾਸ ਤੌਰ ਤੇ ਮੋٹے ਰੂਪ ਚ ਸਮਝਿਆ ਉਹਨਾਂ ਦਾ ਬੇਈਮਾਨਾ ਚਤਰਾਈ ਧੋਖੇਪਰੀ ਖੇਡ ਵਿੱਚੇ ਹੀ ਦਿੰਦੀ ਆ ਉਹਦੇ ਹੁਣ ਤੁਸੀਂ ਕਹੋਗੇ ਭਾਈ ਕੀ ਗੱਲ ਫਿਰ ਆਪਾਂ ਬਾਰ-ਬਾਰ ਵਿਸ਼ਵਾਸ ਕਰਾਂਗੇ ਕਰਾਂਗੇ ਆਪਾਂ ਕਿਉਂਕਿ ਹਜੇ ਆਪਾਂ ਸਰਕਾਰ ਦੇ ਮੁਕਾਬਲੇ ਕਮਜ਼ੋਰ ਆ ਆਪਣੀ ਤਾਕਤ ਤੇ ਕਮਜ਼ੋਰ ਹੈ ਉਹ ਤਾਕਤ ਕਮਜ਼ੋਰ ਨਹੀਂ ਆਪਣੀ ਤਾਕਤ ਖੜੀ-ਬੁੜੀ ਆ ਇਨੂੰ ਇਕੱਠੇ ਕਰਨ ਦੀ ਲੋੜ ਐ। ਉਹ ਆਪਾਂ ਇਕੱਠਾ ਕਰਨ ਲੱਗੇ ਹੋਏ ਆ। ਜਿਵੇਂ ਜਿਵੇਂ ਇਸ ਤਾਕਤ ਨੂੰ ਆਪਾਂ ਇਕੱਠੀ ਕਰ ਲਾਂਗੇ। ਓਨੇ ਕ ਜਿਵੇਂ ਸਿਆਣਿਆਂ ਦੀ ਕਹਾਵਤ ਆ ਭਾਈ ਸੌਦਾ ਤਾਂ ਉਨਾ ਕੀ ਮਿਲਦਾ ਜਿੰਨਾ ਚ ਝੋਲੀ ਝੋਲੀ 'ਚ ਦਾਣੇ ਹੋਣ। ਜਿੰਨੇ ਕੋ ਦਾਣੇ ਵਧਾ ਲਾਂਗੇ। ਉਹਨਾਂ ਦਾ ਭਾਈ ਸੌਦਾ ਉਹਨਾਂ ਤੋਂ ਵੱਧ ਲੈ ਲਾਂਗੇ। ਐਦੋਂ ਪਹਿਲਾਂ ਆਪਾਂ ਆਪਦੀ ਕਾਰਗਰੀ ਨਾਲ ਜ਼ਿੰਦਗੀ ਦੇ ਤਜਰਬੇ ਦੇ ਨਾਲ ਆਪਾਂ ਆਪਦੇ ਬਿੱਤ ਤੋਂ ਵੱਧ ਸਰਕਾਰਾਂ ਨੂੰ ਝੁਕਾ ਕੇ ਉਹਨਾਂ ਤੋਂ ਸੌਦਾ ਲੈਦੇ ਤੁਰੇ ਆ ਰਹੇ ਆ ਉਹ ਜਿੰਨੇ ਮਰਜ਼ੀ ਘੋੜਾਂ ਦੀ ਉਦਾਹਰਨ ਦੇ ਲਗੇ ਆ ਜਿਹੜਾ ਨਾ ਜੁੜ ਕੇ ਅੱਜ ਵੀ ਗੱਲ ਚੱਲੀ ਵੀਰ ਆਪਾਂ ਜੇੜ ਘੇੜ ਲਿਗੇ ਜਾ ਕੇ ਅੱਸੀ ਕਰ ਨਹੀਂ ਉਹਨੇ ਜੋ ਕਰੇ ਹੋ ਜਗੇ ਆਪਾਂ ਆ ਜੇ ਜੇੜ ਵੀ ਘੇਰੀ ਸੀ ਮਨਜੀਤ ਨੇ ਰਾਲਾ ਕੇਸ ਤੁਹਾਡੇ ਸਾਹਮਣੇ ਆ 43 ਵਰ ਘੇਰੀ ਰੱਖੀ ਬੈਠੇ ਰਹੇ ਜੇੜ ਮੂਰੇ ਪਰ ਉਹ ਮਸਲਾ ਕਿੱਡਾ ਵੱਡਾ ਸੀ ਕਿੱਡੀ ਵੱਡੀ ਗੱਲ ਸੀ ਉਧਰੋਂ ਵੀ ਸੁਪਰੀਮ ਕੋਰਟ ਦਾ ਫੈਸਲਾ ਸੀ ਉਹ ਪਰ ਲੋਕਾਂ ਦੀ ਤਾਕਤ ਨੇ ਤਹਈਆ ਕੀਤਾ ਆਖਰ ਨੂੰ ਲੋਕ ਜਿੱਤੇ ਇਹ ਵੀ ਜਿੰਨੇ ਮਰਜੀ ਲੋਕ ਪੱਖੀ ਘੋਲ ਚਲਦੇ ਆ ਚਾਹੇ ਤੁਹਾਡਾ ਟੀਚਰਾਂ ਦਾ ਘੋਲ ਹੈ ਅਦਾਰਸ਼ ਸਕੂਲ ਚੌਕੇ ਦਾ ਮੈਨੇਜਮੈਂਟ ਦੇ ਖਿਲਾਫ ਹੈ ਸਰਕਾਰ ਦੇ ਖਿਲਾਫ ਹੈ ਹੁਣ ਸਿੱਧੇ ਸਰਕਾਰ ਦੇ ਤੇ ਸਿੱਖਿਆ ਵਿਭਾਗ ਦੇ ਖਿਲਾਫ ਹੋ ਗਿਆ ਕਿਉਂਕਿ ਮੈਨੇਜਮੈਂਟ ਤਾਂ ਇੱਕ ਹਸਾਬ ਨਾਲ ਪਾਸੇ ਹੋ ਗਈ ਪਰ 1 ਵਜੇ ਸਾਡੇ ਸਾਡੇ ਨਿਸ਼ਾਨੇ ਤੋਂ ਤਾਂ ਨਹੀਂ ਪਾਸੇ ਹੋਈ ਉਹ ਸਾਡੀ ਤਾਂ ਮੰਗ ਹੈ ਠੀਕ ਆ ਜੇਕਰ ਆਇਆ ਵੀ ਇੱਕ ਸਕੂਲ ਹੋਰ ਉਹਨਾਂ ਤੋਂ ਬਾਅਦ ਸੇ ਲੈ ਲਿਆ ਜਾਂ ਉਹ ਛੱਡ ਕੇ ਉਹ ਗਾ ਮੈਂ ਦੱਸੂਗਾ ਇੱਕ ਸਕੂਲ ਹੋਰ ਆਹ ਜੇ ਉਹਨਾਂ ਕੋਲੇ ਆਪਣੇ ਮਾਨ ਸਾਜੀ ਉਹ ਵੀ ਛੱਡਦੇ ਆ ਉਹ ਜਾਂ ਸਰਕਾਰ ਛਡਾਉਂਦੀ ਆ ਉਤਰਨੇ ਸਕੂਲ ਬਾਪ ਸੁਹੋਣੇ ਚਾਹੀਦੇ ਪਹਿਲੀ ਸ਼ਰਤ ਹੈ ਚੌਥਾ ਹੋ ਜਾਲੀ ਕਾਲਜ ਚ ਚਲਾਈ ਜਾਂਦੇ ਸਭ ਨੂੰ ਕਿਹਾ ਕੱਲ ਸਾਡੀ ਗੱਲ ਚੱਲੀ ਜਿਵੇਂ ਕਹਿਣਾ ਹੋਵੇ ਮੁੱਖ ਮੰਤਰੀ ਨੇ ਕਹਿ ਦਿੱ ਗਿਆ ਪਰ ਮੁੱਖ ਮੰਤਰੀ ਦਾ ਸੱਜੀ ਬਾਹ ਹੈ ਜਸਕਰ ਨੇ ਤੁਸੀਂ ਸਾਰਿਆਂ ਨੇ ਨਾਂ ਸੁਣਿਆ ਹੋਇਆ ਹੈ ਸਾਬਕਾ ਡੀਜੀਪੀ ਅੱਜ ਕੱਲ ਸਰਕਾਰ ਦਾ ਸਭ ਤੋਂ ਨੇੜਲਾ ਤੇ ਸਭ ਤੋਂ ਮੋਰੀ ਬੰਦਾ ਹੈ ਕੱਲ ਸਾਡੀ ਫੋਨ ਤੇ ਉਹਦੇ ਨਾਲ ਘੰਟਾ ਗੱਲਬਾਤ ਚੱਲੀ ਹੈ ਅ ਸਾਰਾ ਚੌਕੇ ਦਾ ਮਾਮਲਾ ਉਹਨੂੰ ਸਮਝਾਇਆ ਉਹਨੂੰ ਕਿਹਾ ਵੀ ਸੋਡੀ ਸਰਕਾਰ ਭ੍ਰਿਸ਼ਟਾਚਾਰ ਦੇ ਖਿਲਾਫ ਨਹਿਮਲੇ ਹੀ ਹੋ ਗਿਆ ਤੁਸੀਂ ਹੋਰ ਆ ਮਹਿਮਾਂ ਬੰਗ ਤੇ ਭ੍ਰਿਸ਼ਟਾਚਾਰ ਤਾਂ ਤੇ ਨੰਗਾ ਹੋ ਗਿਆ ਇਹਨਾਂ ਸਕੂਲਾਂ ਦਾ ਜਿਹੜਾ ਚੇਅਰਮੈਨ ਆ ਮੁੱਖ ਮੰਤਰੀ ਹੈ ਇਹ ਤਾਂ ਸੋਡੀ ਰਿਪੋਰਟ ਹੀ ਦੱਸਦੀ ਹੈ ਨਾ ਸੋਡੀ ਬਣਾਈ ਹੋਈ ਸੈੱਟ ਸੋਡੀ ਬਣਾਈ ਹੋਈ ਜਿਹੜੀ ਕਮੇਟੀ ਹੈ ਉਨੇ ਦੋਸ਼ੀ اقਰਾਰ ਦੇ ਤਾਂ ਦੋਸ਼ੀ ਉਹਨਾਂ ਨੂੰ ਮੈਨੇਜਮੈਂਟ ਨੂੰ ਉਹਦੇ ਆਧਾਰ ਤੇ ਤੁਸੀਂ ਸਕੂਲ ਉਹਨਾਂ ਤੋਂ ਵਾਪਸ ਲੈ ਲਿਆ ਫਿਰ ਹੁਣ ਉਹਨਾਂ ਤੇ ਅਗਲੇ ਪਰਚੇ ਕਿਉਂ ਨਹੀਂ ਹੋਣੇ ਚਾਹੀਦੇ ਤੇ ਜਿਹੜੇ ਉਹ ਕਾਲਜ ਦੀ ਮੈਂ ਗੱਲ ਕਰਦਾ ਹਾਂ ਉਹ ਦੱਸਿਆ ਉਹਨਾਂ ਨੂੰ ਸਾਰਾ ਕੁਝ ਡਿਗਰੀ ਜਾਲੀ ਚੱਲਦਾ ਉੱਥੇ ਕੁਝ ਵੀ ਉਧਰ ਲੈ ਦੇ ਦੀ ਡੰਮੀ ਕਹਿੰਦੇ ਆ ਆਪਣੇ ਜਾਲੀ ਕਹਿੰਦੇ ਆ ਉਹਨਾਂ ਨੂੰ ਕਿਹਾ ਵੀ ਡੰਮੀ ਚੱਲਦਾ ਸਾਰਾ ਕੁਝ ਪਰਤਾਲ ਕਰਵਾ ਲਓ ਆਹ ਜਿਹੜੀ ਉਹਨਾਂ ਨੂੰ ਵੀ ਸਰਕਾਰ ਨੂੰ ਜੇ ਕਹਿਣਾ ਹੋਵੇ ਸਾਰਾ ਦੱਸਿਆ ਪਰ ਇਹਦੇ ਬਾਅਦ ਨੂੰ ਤਾਂ ਭਾਈ ਕਿਉਂਕਿ ਤਾਂ ਉਹਨਾਂ ਦੇ ਆ ਉਹਨਾਂ ਤੋਂ ਆਪਾਂ ਝਾਕ ਰੱਖ ਗਏ ਕਿਉਂਕਿ ਆਪਣਾ ਲੜਾਈ ਤਾਂ ਉਦੋਂ ਮੁੱਕਣੀ ਹੈ ਜਦੋਂ ਮੈਨੇਜਮੈਂਟ ਭ੍ਰਿਸ਼ਟਾਚਾਰੀ ਦੇ ਕੇਸ ਦੇ ਵਿੱਚ ਜਿੰਨਾ ਚਿਰ ਅੰਦਰ ਨਹੀਂ ਜਾਂਦੀ ਪਰ ਸੇ ਪੈ ਕੇ ਜੇਲ੍ਹ ਦੀਆਂ ਸਿੱਖਿਆ ਪਿੱਛੇ ਜਾਣ ਫੇਰ ਮਿਲਦਾ ਇਨਸਾਫ ਤਾਂ ਉਹ ਹਲੇ ਇੰਨਾ ਹੀ ਕਹਦਾ ਵੀ ਮੈਨੇਜਮੈਂਟ ਤਾਂ ਛੱਡ ਗਈ ਸਕੂਲ ਜਾਂ ਪਾਸੇ ਕਰਤੀ ਇੰਨੇ ਕਾ ਨਾ ਤਾਂ ਨਹੀਂ ਸਕਦਾ ਐਂ ਤਾਂ ਹਰੇਕ ਹੀ ਕਹਦਾ ਕਰੋ ਕੋਰੋਨਾ ਦਾ ਕਰਕੇ ਕੱਪੜਾ ਵੀ ਚੰਗਾ ਜੀ ਮੈਂ ਛੱਡਿਆ ਇਹ ਉਹ ਤਾਂ ਸਭ ਨੂੰ ਮौज ਬਣ ਗਈ ਕੋਈ ਸੱਦ ਪੁੱਛ ਨਹੀਂ ਸੋ ਇਸ ਕਰਕੇ ਲੜਾਈ ਲੱਭੀ ਆ ਠੀਕ ਆ ਉਹਦੀ ਫਿਤਰਤ ਮੁਤਾਬਕ ਆ ਜਿਹੜਾ ਆਪਣੇ ਨਾਲ 10 ਦਿਨਾਂ ਦਾ ਵਾਅਦਾ ਕੀਤਾ ਸੀ ਵੀ ਇਹਦੇ ਚ ਟੀਚਰਾਂ ਨੂੰ ਬਹਾਲ ਕਰਾਂਗੇ ਉਹ ਵਾਦੇ ਤੋਂ ਵੀ ਮੁੱਕਰ ਗਏ ਇੱਕ ਵਾਰੀ ਉਹ ਜਿੱਥੇ ਮਰਜੀ ਭੱਜ ਲੈਣਾ ਉਹਨਾਂ ਨੂੰ ਭੱਜਣ ਨਹੀਂ ਦਿੰਦੇ ਸਾਡੇ ਬਜ਼ੁਰਗ ਉਹ ਇੱਕ ਕਹਾਣੀ ਸੁਣਾਉਂਦੇ ਹੁੰਦੇ ਸੀ ਸਾਨੂੰ ਵੀ ਜਰ ਜੇ ਡਾਂਗ ਟੁੱਟ ਗਈ ਤੌੜੇ ਭੰਨਣ ਜੋਕੜੀ ਤਾਂ ਹੈਗੀ ਆ ਇਸ ਕਰਕੇ ਐਡੇ ਕਮਜ਼ੋਰ ਵੀ ਨਹੀਂ ਅਸੀਂ ਤੁਹਾਡੇ ਜੋਕਰ ਤਾਂ ਹੈਗੇ ਆ ਤੁਹਾਡੇ ਦਾ ਹਿਸਾਬ ਕਰਾਂਗੇ ਇਹ ਇਨਸਾਫ ਲਵਾਾਂਗੇ ਠੀਕ ਆ ਹੱਕ ਦੀ ਸੱਚਾਈ ਦੀ ਜਿਹੜੀ ਲੜਾਈ ਹੁੰਦੀ ਹੈ ਇਹ ਲੰਬੇ ਦਿਨ ਹੋ ਜਾਂਦੀ ਐ ਇਸ ਕਰਕੇ ਲੰਮਾ ਲੜਨਾ ਪੈ ਸਕਦਾ ਐ ਅਸੀਂ ਲੋਕਾਂ ਦੇ ਮਾਣ ਕਰਦੇ ਹੋਏ ਉਸ ਸੱਚ ਦੇ ਮਾਣ ਕਰਦੇ ਤੁਹਾਡੇ ਨਾਲ ਦਾਅਵੇ ਨਾਲ ਕਹਿ ਸਕਦੇ ਆ ਕਿ ਜਿੱਤ ਦੇ ਲੋਕ ਹੀ ਹੁੰਦੇ ਆਪਰੇ ਵਾਸਤੇ ਸ਼ਰਤੇ ਹੋਏ ਆ ਨਾਲ ਵੀ ਆਓ ਲੋਕਾਂ ਨੂੰ ਹੋਰ ਦੇ ਉੜ ਗਏ ਹਜੇ ਵੀ ਲੋਕ ਜਿਹੜੇ ਭਲੇਖੇ ਚ ਬੈਠੇ ਆ ਉਹਨਾਂ ਦਾ ਭਲੇਖਾ ਦੂਰ ਕਰ ਗਏ ਜ਼ੋਰ ਲੱਗਦਾ ਹੁੰਦਾ ਇਸ ਗੱਲ ਤੇ ਬਣਿਆ ਹੋਇਆ ਕਿਸੇ ਦਾ ਵਿਚਾਰ ਇੱਕ ਸੁਭਾਅ ਕਹਿੰਦੇ ਉਹ ਛੇਤੀ ਘਰਾ ਨਹੀਂ ਬਦਲਦਾ ਤੁਹਾਨੂੰ ਬਾਰ ਬਾਰ ਜਾਣਾ ਪੈਣਾ ਉਹਦੇ ਤੇ ਇੱਕ ਵਿਸ਼ਵਾਸ ਤੇ ਉਹਨਾਂ ਕੋਲੇ ਸਾਧਨ ਹੈ ਮੀਡੀਆ ਹੈ ਉਹਨਾਂ ਕੋਲੇ ਖੁੰਡਾ ਦੇ ਪ੍ਰਚਾਰਕ ਉਹਨਾਂ ਦੇ ਬੈਠੇ ਆ ਚੁੱਲੇ-ਚੁੱਲੇ ਤੇ ਆ ਮੋਬਾਈਲ ਉਹਨਾਂ ਦਾ ਪ੍ਰਚਾਰ ਕਰਦੇ ਆ ਫਿਰ ਇਹਦੇ ਮੁਕਾਬਲੇ ਸਾਨੂੰ ਕਿੰਨਾ ਜ਼ੋਰ ਲਾਉਣਾ ਪਊਗਾ ਉਹਨਾਂ ਲੋਕਾਂ ਨੂੰ ਆਪਦੇ ਪੱਖ ਤੇ ਜੋੜਨ ਵਾਸਤੇ ਤੇ ਉਹਨਾਂ ਦਾ ਜਿਹੜਾ ਕੂੜੂ ਪ੍ਰਚਾਰ ਆ ਉਹਨੂੰ ਧੋਣ ਵਾਸਤੇ ਆਇਆ ਹੈ ਮਾਨ ਮਾਰਮਾ ਕੰਮ ਹੈ ਤੇ ਹੈ ਮਾਨ ਮਾਰਮਾ ਕਰਮਕ ਕੰਮ ਕਰੇ ਬਿਨਾ ਸਰਨਾ ਨਹੀਂ ਲੜਾਈਆਂ ਵੱਡੀਆਂ ਦੇ ਜਿਹੜੀ ਖੁੱਲੇ ਹੋਇਆ ਹੁਣ ਪੜਾਤਾ ਜਿਕਰ ਕਰਕੇ ਕੀ ਗੁਰਦੀਪ ਸਿੰਘ ਤਿੰਨ ਥਾਵਾਂ ਤੇ ਜ਼ਮੀਨੀ ਘੋਲ ਚੱਲ ਰਹੇ ਆ ਜਉਂਦਾਲਾ ਚਲੀ ਜਾਂਦਾ ਇੱਕ ਪਾਸੇ ਵਾਦਾ ਕਰ ਲਿਆ ਗੱਲਬਾਤ ਚ ਲਾ ਲਈ ਗੱਲਬਾਤ ਦਾ ਗੇੜ ਚ ਲਾ ਲਿਆ ਐਂ ਕਹਤਾ ਵੀ ਗੱਲਬਾਤ ਸਹੀ ਮਾਹੌਲ ਚ ਹੋਈ ਜਾਂ ਅੱਗੇ ਵਧੀ ਐ ਦੂਜੇ ਪਾਸੇ ਡੀਸੀ ਚੜ ਕੇ ਆ ਜਾਂਦਾ ਪਰਸੋਂ ਆ ਗਿਆ ਕੱਲ ਆ ਗਿਆ ਫਿਰ ਮੁੜ ਜਾਂਦੇ ਆ ਕੱਲ ਜੋੜਨਾ ਕਿਹਾ ਸੀ ਢਿੜ ਕੇ ਵੀ ਤੁਸੀਂ ਕੱਢ ਲਓ ਘਟਾ ਕੱਟੀ ਆਪੇ ਲੋਕ ਦੇਖ ਲੈਣਗੇ ਉਧਰ ਹਬੂਰ ਦੇ ਵਿੱਚ ਐ ਉੱਥੇ ਹੋ 7 ਪਿੰਡਾਂ ਦੀ ਜ਼ਮੀਨ 2700 ਏਕੜ ਉਹ ਨੰਗੇ ਚਿੱਟੇ ਰੂਪ ਦੇ ਵਿੱਚ ਭਾਰਤ ਮਾਲਾ ਤਹਿਤ 32 ਏਕੜ ਬਿਨਾਂ ਪੈਸਾ ਤੋਂ ਖੋਲੇ ਉਹ ਲੋਕ ਲੜ ਰਹੇ ਆ ਜੇ ਉਹ ਲੜੇ ਫੜ ਕੇ ਅੰਦਰ ਕਰਦੇ ਜਦੋਂ ਉਹਨਾਂ ਨੇ ਠਾਣਾ ਘੇਰ ਲਿਆ ਠਾਣਾ ਘੇਰ ਕੇ ਨਹੀਂ ਸੁਣਿਆ ਸੜਕ ਘੇਰ ਲਈ ਫਿਰ ਛੱਡਣੇ ਪਏਗੇ ਫਿਰ ਕਾਨੂੰਨ ਇਹਨਾਂ ਦਾ ਕਿਧਰ ਜਾਂਦਾ ਰਾਤ ਦੇ 1 ਵਜੇ ਰਿਹਾ ਕੀਤਾ ਉਦੋਂ ਕਾਨੂੰਨ ਕਿੱਧਰ ਗਿਆ ਜਿਹੜਾ ਕਹਿੰਦੇ ਆ ਵੀ ਜਦੋਂ 6 ਵਜੇ ਬੰਦੀ ਹੋ ਜਾਂਦੀ ਹੈ ਜੇਲ੍ਹ ਦੀ ਤੇ ਬੰਦੀ ਦਾ ਸਭ ਅੱਛਾ ਜਿਹੜਾ ਉਹ ਚੰਡੀਗੜ੍ਹ ਤੱਕ ਹੋ ਜਾਂਦਾ ਉਹ ਉਦੋਂ ਫਿਰ ਤੜਕੇ 6 ਵਜੇ ਤੱਕ ਸਾਰਾ ਕੁਝ ਬੰਦ ਹੈ ਕਿਵੇਂ ਖੁੱਲ ਗਿਆ ਵੀ ਉਹ 1 ਵਜੇ ਇਹਦਾ ਮਤਲਬ ਰੋਕਾਂ ਦੀ ਤਾਕਤ ਵੱਡੀ ਹੈ ਇੱਧਰ ਪਟਿਆਲੇ ਜਿਹਨਾਂ ਦਾ ਬਠੋਰੀ ਪਿੰਡ ਹੈ ਉੱਥੇ ਵੀ 650 ਏਕੜ ਦਾ ਰੋਲ ਆ ਹੀ ਚੱਲੀ ਜਾਂਦਾ ਇਹ ਦੋਸਤ ਵਾਲੇ ਮਾਮਲੇ ਤੇ ਖਾੜੇ ਤੇ ਚੱਲੀ ਜਾਂਦਾ ਜੀਰੇ ਵਾਲਾ ਹਜੇ ਮੁੱਕਿਆ ਨਹੀਂ ਪੂਰਾ ਭੂੰਦੜੀ ਚ ਚੱਲੀ ਜਾਂਦਾ ਥਾਂ ਥਾਂ ਤੇ ਮੋੜ ਤੇ ਜਣੇ ਖੁੱਲੇ ਹੋਇਆ ਲੋਕਾਂ ਨੇ ਤੇ ਉਧਰੋਂ ਵੀ ਹਮਲੇ ਵੀ ਅੱਜ ਦੇ ਅਖਬਾਰ ਚੱਕੋ ਕੱਲ ਦੇ ਅਖਬਾਰ ਚੱਕੋ ਜਿਹੜਾ ਜੱਥੇਬੰਦਗਾਂ ਕੂਕੂ ਕੇ ਕਹਿੰਦੀਆਂ ਵੀ ਆ ਗਏ ਤਾਂ ਪੈ ਗਿਆ ਜ਼ਮੀਨਾਂ ਨੂੰ 24300 ਤੋਂ ਉੱਪਰ ਇਕੜ ਜ਼ਮੀਨ ਕੱਲੇ ਲੁਧਿਆਣੇ ਜ਼ਿਲ੍ਹੇ ਦੀ ਅੱਡ ਅੱਡ ਉਹਦੇ ਜ਼ੋਨ ਬਣਾ ਕੇ ਰੋਕਣ ਦਾ ਕੱਲੇ ਕੱਲੇ ਪਿੰਡ ਦੀ ਲਿਸਟ ਆ ਗਈ ਅੱਜ ਜੇ ਕਿਸੇ ਨੂੰ ਭੁਲੇਖਾ ਜੀ ਤਗਵਾ ਚੱਕੋ ਉਹ ਤਾਂ ਭਾਈ ਐਸ ਲੜਾਈ ਚ ਆਏ ਹੋਇਆ ਤੇ ਅਸੀਂ ਅਜੇ ਵੀ ਜੱਕੋ ਤੱਕੀ ਚਾਂ ਜੇ ਭਾਈ ਠੀਕ ਆ ਦੇਖ ਲੋ ਕਿੰਨਾ ਕੁ ਚਿਰ ਜੱਕੋ ਤੱਕੀ ਚ ਰਹਿਣਾ ਹੈ ਜਿੰਨਾ ਛੇਤੀ ਲੜਾਈ ਦੇ ਮੈਦਾਨ ਚ ਜਾ ਲਾਂਗੇ ਉਹਨਾਂ ਛੇਤੀ ਭਾਈ ਉਹਨਾਂ ਨੂੰ ਛੇਤੀ ਸੱਟ ਲਾਂਗੇ ਤੇ ਨਹੀਂ ਫਿਰ ਕੁਝ ਗਵਾ ਕੇ ਵੀ ਲੜਦੇ ਫੇਰ ਵੀ ਹੁੰਦੇ ਆ ਲੋਕ ਸਾਹਮਣੇ ਫੇਰ ਵੀ ਲਾਵਾਂਗੇ ਪਰ ਫੇਰ ਖਾਸ਼ਾ ਕੁਝ ਗੋਚ ਗਿਆ ਹੋ ਜੇ ਗੋਚਲ ਤੋਂ ਪਹਿਲਾਂ ਹੀ ਸਿਆਣਾ ਉਸੇ ਨੂੰ ਕਿਹਾ ਜਾਂਦਾ ਜੇ گاਉਂ ਉਹ ਚੇਤਨ ਹੋ ਕੇ ਉਹਦੇ ਬੰਦ ਮਾਰ ਲੇ ਖੇਤੀ ਕਰਦੇ ਹੁੰਦੇ ਆ ਸਿਆਣਾ ਕਿਸਾਨ ਹੁਣ ਤਾਂ ਬਾਰੀਆਂ ਵਾਲੇ ਘਟ ਕੇ ਬਾਰੀ ਤੋਂ ਪਹਿਲਾਂ ਸਿਆਣਾ ਕਿਸਾਨ ਨੱਕਾ ਬੰਨਾ ਪਹਿਲਾਂ ਤਿਆਰ ਕਰਦਾ ਸੀ ਵੀ ਬਾਰੀ ਦਾ ਮੈਂਟ ਖਰਾਬ ਨਾ ਹੋਵੇ ਸਾਡੇ ਪਿੰਡ ਹੜ ਆ ਗਿਆ ਕੁਝ ਬੰਦੇ ਜਾਂਦੇ ਸੀ ਕਿਉਂਕਿ ਸਾਡਾ ਮੇਰਾ ਪਿੰਡ ਗਿੱਦੜਾ ਟਿੱਬਿਆਂ ਵਾਲਾ ਏਰੀਆ ਹੈ ਉਹ ਕਲਿਆਣ ਵਾਲੀ ਟਿੱਬਿਆਂ ਦਾ ਏਰੀਆ ਹੈ ਸਾਡੇ ਪਿੰਡੋਂ ਬਾਰੇ ਵਾਲੇ ਪਿੰਡ ਨੂੰ ਇਧਰਲੇ ਸਾਈਡ ਨੂੰ ਜਾਂਦੇ ਸੀ ਦੋ ਬੰਦੇ ਉੱਠ ਤੇ ਚੜ੍ਹੇ ਉਹਨਾਂ ਨੇ ਦੇਖ ਲਿਆ ਵੀ ਪਾਣੀ ਚੜਿਆ ਆਉਂਦਾ ਉਹਨਾਂ ਨੇ ਪਿੰਡ 'ਚ ਰੌਣਾ ਪਾਤਾ ਵੀ ਆਪਾਂ ਪਿੰਡ ਬਚਾ ਲਈਏ ਯਾਰ ਬੰਨ ਮਾਰ ਲਈਏ ਪਾਣੀ ਚੜਿਆ ਆਉਂਦਾ ਗਾਜੂ ਤੇ ਤਰੋਖ ਸਿੰਘ ਉਹ ਬੰਦਿਆਂ ਦਾ ਨਾਮ ਜਿਹੜੇ ਉੱਠ ਤੇ ਜਾਂਦੇ ਸੀ ਪਿੰਡ 'ਚ ਰੌਣਾ ਪਾਤਾ ਉਹਨੂੰ ਆਖਣੇ ਤਾਂ ਕਮਲੇ ਆ ਇੱਥੇ ਕਿਹੜਾ ਹੜ੍ਹ ਆਜੂ ਯਾਰ ਢੱਬਿਆਂ ਚ ਕੋਈ ਸਿਆਣੇ ਬੰਦੇ ਕਹਿੰਦੇ ਯਾਰ ਗੱਲ ਮੰਨ ਲਓ ਹਰ ਜਾ ਕੇ ਆਪਣੀ ਮਿਹਨਤੀ ਆ ਨਾ ਪਿੰਡ ਨੂੰ ਬਚਾ ਲਿਆ ਬੰਨ ਮਾਰ ਲਿਆ ਪਾਣੀ ਪਰੇ ਦੀ ਰੰਗਿਆ ਤੇ ਉਸ ਹੜ੍ਹ ਦੇ ਵਿੱਚ ਕਿੰਨੇ ਪਿੰਡ ਰੁੜ ਗਏ ਪਿਛਲੇ ਜਿਨ੍ਹਾਂ ਨੇ ਵੇਸਲੇ ਹੋ ਗਏ ਭਗਤਾ ਰੁੜਿਆ ਸਲਾਮਤਪੁਰਾ ਰੁੜਿਆ ਦਬੜੀ ਖਾਨਾ ਰੁੜਿਆ ਬੋਰਜਥਰੋੜ ਰੁੜਿਆ ਕਿੰਨੇ ਪਿੰਡ ਆਪਣੇ ਏਰੀਏ ਦੇ ਢਾਈ ਢੇਰੀ ਕਰਤੀ ਸੀ ਪਰ ਉਹ ਦੁਬਾਰੇ ਲੋਕਾਂ ਨੇ ਪਿੰਡ ਤਾਂ ਫੇਰ ਵੀ ਬੰਨ ਲਏ ਪਰ ਜੇ گاਉਂ ਵਿੱਚ ਮਨ ਮਾਰ ਲੈਂਦੇ ਫਿਰ ਨੁਕਸਾਨ ਵੀ ਬਚਾ ਲੈਂਦੇ ਚੰਗਾ ਸੀ ਤੇ ਹੁਣ ਤਾਂ ਭਰਾਓ ਤੇ ਪੈਣੋਂ ਬਹੁਤ ਵੱਡਾ ਹੜ ਚੜਿਆ ਹੁੰਦਾ ਜਿਹੜਾ ਸਾਡੇ ਸਾਰੇ ਕੁਛ ਨੂੰ ਰੋੜ ਕੇ ਲਜਾਊਗਾ ਸਾਡੇ ਬੱਚਿਆਂ ਦਾ ਭਵਿੱਖ ਬਿਲਕੁਲ ਖਤਰੇ 'ਚ ਆ ਆਪਾਂ ਸਿੱਖਿਆ ਤੇ ਅੱਜ ਗੱਲ ਕੀਤੀ ਆ ਇਲਾਜ ਦੀ ਗੱਲ ਕਰਲੋ ਸੜਕਾਂ ਦੀ ਗੱਲ ਕਰਲੋ ਪਾਣੀ ਦੀ ਗੱਲ ਕਰਲੋ ਜਿੰਨੇ ਖੇਤਰਾਂ 'ਚ ਆ ਕੋਈ ਖੇਤਰ ਬਚਿਆ ਨਹੀਂ ਅਕਾਲੀ ਮੇਰੀ ਥੋੜੀ ਜਿਹੀ ਗੱਲ ਲੰਮੀ ਹੁੰਦੀ ਆ ਵਪਾਰ ਮੰਡਲ ਦੀ ਪ੍ਰਧਾਨ ਦੀ ਬੀੜ ਕੋ ਆਈਆ ਦੂਜੀ ਯਾਰ ਪੱਤਰਕਾਰਾਂ ਨੇ ਸਵਾਲ ਕਰਿਆ ਜਿਹੜਾ ਸਮੇਂ ਦੇ ਹਾਕਮਾਂ ਨੇ ਯਤਨ ਕੀਤਾ ਉਹ ਇੱਕ ਉਹ ਨੈਰੇਟਿਵ ਜਿਹਨੂੰ ਕਹਿੰਦੇ ਆ ਉਹ ਮਾਹੌਲ ਸਿਰਜਣ ਦਾ ਵੀ ਜਦ ਰੇ ਸੜਕਾਂ ਰੋਕ ਲੈਂਦੇ ਐ ਕਰ ਦਿੰਦੇ ਐ ਇਹਨਾਂ ਤੋਂ ਵਪਾਰੀ ਖਤਰੇ ਆ ਉਹਨੇ ਬਹੁਤ ਸਾਫ਼ ਕਿਹਾ ਖਤਰਾ ਤਾਂ ਸਾਨੂੰ Amazon ਵਰਗੀਆਂ ਕੰਪਨੀਆਂ ਤੋਂ ਐ ਜਿਹੜੇ ਵੱਡੇ ਵੱਡੇ ਮਾਲ ਖੋ ਕੇ ਆਨਲਾਈਨ ਤਹਿਤ ਅਸੀਂ ਦਾ ਮੱਖੀਆਂ ਮਾਰੀ ਜਾਂਦੇ ਆ ਦੁਕਾਨਾਂ ਤੇ ਸੰਤਾ ਯਾਰ ਤਾਂ ਕੱਖ ਨਹੀਂ ਬਜਣਾ ਸਾਡਾ ਆਏ ਸਾਰੇ ਵਰਗ ਕੁੱਕੀ ਜਾਂਦੇ ਆ ਪਰ ਲੋੜ ਇਸ ਕਰਦੀ ਆਓ ਸਾਰਿਆਂ ਨੂੰ ਇਕੱਠੇ ਕਰਗੇ ਵੱਜ ਨਹੀਂ ਲੜਾਈ ਸਾਂਝੀ ਲੜਾਈ ਦੇ ਮੈਦਾਨ ਦੇ ਵਿੱਚ ਸੰਘਰਸ਼ਾਂ ਦੇ ਪੇੜ ਬੱਲ ਗਏ ਇਹੋ ਸੀ ਸਰਵੀ ਬਚਤ ਹੈ ਤੇ ਇਹ ਵੀ ਇੱਕ ਸੰਘਰਸ਼ਾ ਜੋ ਬੱਚਿਆਂ ਨੇ ਸਾਡੀਆਂ ਬੱਚੀਆਂ ਨੇ ਮੱਲਾ ਮਾਰੀਆਂ ਆਪ ਦੇ ਜੀਨ ਨਾਲ ਦੇ ਨਾਲ ਪੜ੍ਹਾਈ ਕੀਤੀ ਹੈ ਜਿੱਥੇ ਇਸ ਪਿੰਡ ਦਾ ਸਕੂਲ ਦਾ ਨਾਂ ਰੌਸ਼ਨ ਕੀਤਾ ਮਾਪਿਆਂ ਦਾ ਨਾਂ ਰੌਸ਼ਨ ਕੀਤਾ ਇਹਨਾਂ ਟੀਚਰਾਂ ਦਾ ਹੌਸਲਾ ਵੀ ਵਧਾਇਆ ਹੈ ਤੇ ਉਹਨਾਂ ਦੇ ਉਹ ਬੋਲੀ ਬੋਲਣ ਵਾਲਿਆਂ ਦੇ ਤੋਤੇ ਬੂਤੇ ਚਪੇੜ ਮਾਰੀ ਹੈ ਇਸ ਗੱਲੋਂ ਮੈਂ ਦੁਬਾਰਾ ਫਿਰ ਉਹਨਾਂ ਬੱਚਿਆਂ ਨੂੰ ਵਧਾਈ ਦਿੰਦਾ ਹੋਇਆ ਤੇ ਨਾਲ ਉਹਨੂੰ ਹੌਸਲਾ ਦਿੰਦਾ ਹੋਇਆ ਵੀ ਬੱਚੇ ਡਟੋ ਤੁਹਾਡੇ ਖੇਤਰ ਦਾ ਦਾ ਸੰਘਰਸ਼ਾ ਜਿਹੜਾ ਹੁਣ ਥੋੜਾ ਹੁਣੇ ਪੜ੍ਹਾਈ 'ਚ ਜ਼ੋਰ ਲਾਉਣ ਦਾ ਖੇਤਰ ਹੈ ਆਏ ਇੰਟੈਲੀਜੈਂਟ ਹੋ ਕੇ ਆਏ ਉਹਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਮੁਕਾਬਲਾ ਵੀ ਉਹਨਾਂ ਦਾ ਤਾਂ ਹੀ ਹੋਣਾ ਇਸ ਤਰ੍ਹਾਂ ਗਿਆਨ ਦੇ ਤੌਰ ਤੇ ਤੁਸੀਂ ਕਿੰਨਾ ਗਿਆਨ ਪ੍ਰਾਪਤ ਕਰਕੇ ਢੋਗੇ ਤੇ ਨਹੀਂ ਤਾਂ ਉਹ ਗੱਲਾਂ ਮੈਂ ਸਾਰੀਆਂ ਕਰ ਲਗਾ ਇਸ ਕਰਕੇ ਆਖਰ ਦੇ ਵਿੱਚ ਤੁਹਾਨੂੰ ਫੇਰ ਸਭਾ ਨੂੰ ਇਸ ਗੱਲ ਦੀ ਵਧਾਈ ਹੋਵੇ ਤੇ ਨਾਲ ਹੀ ਆਓ ਫਿਰ ਇਕੱਠੇ ਹੋ ਕੇ ਆ ਜਿਹੜੀ ਸੰਘਰਸ਼ਾਂ ਦੀ ਆਪਾਂ ਮਸਾਲਾ ਨੂੰ ਨਾ ਬੋਝਣ ਦੇਜੇ ਤੇ ਕੋਈ ਗੱਲ ਨਹੀਂ ਜਿਹੜੀ ਆ ਵਾਅਦਾ ਖਲਫੀ ਕੀਤੀ ਹੈ ਇਹਦੇ ਖਿਲਾਫ ਵੀ ਆਪਾਂ ਬਣਾ ਕੇ ਬਿਉਂ ਤੁਸੀਂ ਬਣਾ ਲਓ ਬਿਉਂ ਤੇ ਇਹਦੇ ਖਿਲਾਫ ਝੰਡਾ ਆਪਾਂ ਨੂੰ ਚੱਕਣਾ ਹੀ ਪੈਣਾ ਹੈ ਉਹ ਕਿਹੋ ਜਿਹਾ ਰੂਪਖਤਿਆ ਕਰਨਾ ਆਪਣੀ ਵਿਅਕਤ ਬਣਜੂ ਤਿਆਰ ਰਹੋ ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਸਬਨਾਂਦਾ ਧੰਨਵਾਦ